ਹਮਰੇ ਪ੍ਰਾਨ ਗੋਪਾਲ ਗੋਬਿੰਦ, ਈਹਾ ਊਹਾ ਸਰਬ ਥੋਕ ਕੀ, ਜਿਸੈ ਹਮਾਰੀ ਚਿੰਦ। ਅਸੀਂ ਐਵੇਂ ਹੀ ਚਿੰਤਾ ਕਰਦੇ ਰਹਿੰਦੇ ਹਾਂ, ਐਵੇਂ ਹੀ ਮਨ ਦੇ ਵਿੱਚ ਆਹ ਕਰਨਾ ਹੈ, ਉਹ ਕਰਨਾ ਹੈ ਚਿਤਵਦੇ ਰਹਿੰਦੇ ਹਾਂ, ਉਹ ਹਾਸਲ ਕਰਨਾ ਹੈ, ਇਹ ਹਾਸਲ ਕਰਨਾ ਹੈ। ਅਕਸਰ ਦੂਜਿਆਂ ਵੱਲ ਵੇਖ ਕੇ ਆਪਣੀਆਂ ਤਮੰਨਾਵਾਂ ਨੂੰ ਵਧਾਉਂਦੇ ਰਹਿੰਦੇ ਹਾਂ, ਪਰ ਸਾਡੀਆਂ ਲੋੜਾਂ ਦੇ ਬਾਬਤ, ਇਹਨਾਂ ਲੋੜਾਂ ਨੂੰ ਪੂਰੀਆਂ ਕਰਨ ਦੇ ਬਾਬਤ ਗੁਰੂ ਅਰਜਨ ਸਾਹਿਬ ਬੜੀ ਹੀ ਖੂਬਸੂਰਤ ਸਿੱਖਿਆ ਛੇ ਸੌ ਬਹੱਤਰਵੇਂ ਅੰਗ ਤੇ ਬਿਰਾਜਮਾਨ ਗੁਰਬਾਣੀ ਦੇ ਰਾਹੀਂ ਸਾਨੂੰ ਦਿੰਦੇ ਨੇ। ਆਓ ਸਮਝੀਏ। ਧਨਾਸਰੀ ਮਹਿਲਾ ਪੰਜਵਾਂ। ਵੱਡੇ ਵੱਡੇ ਰਾਜਨ ਅਰ ਭੂਮਨ, ਤਾਂ ਕੀ ਤ੍ਰਿਸ਼ਨ ਨਾ ਬੂਝੀ। ਲਪਟ ਰਹੇ ਮਾਇਆ ਰੰਗ ਮਾਤੇ, ਲੋਚਨ ਕਛੂ ਨਾ ਸੂਝੀ। ਭੂਮਨ ਤੋਂ ਭਾਵ ਭੂਮੀ ਦੇ, ਜ਼ਮੀਨ ਦੇ ਮਾਲਕ। ਗੁਰੂ ਸਾਹਿਬ ਕਹਿੰਦੇ ਵੱਡੇ ਵੱਡੇ ਰਾਜਨ ਅਰ ਭੂਮਨ। ਹੁਣ ਜਿਹੜਾ ਰਾਜਾ ਹੈ, ਸਾਰਾ ਰਾਜ ਹੀ ਉਹਦੀ ਮਲਕੀਅਤ ਹੁੰਦੀ ਸੀ। ਜਿਹੜੇ ਜ਼ਮੀਨਾਂ ਦੇ ਮਾਲਕ ਨੇ, ਬੇਅੰਤ ਅਮੀਰ ਨੇ, ਅਮੀਰ ਨੇ ਤਾਂ ਹੀ ਤੇ ਜ਼ਮੀਨਾਂ ਦੇ ਮਾਲਕ ਨੇ। ਪਰ ਤਰਾਸਦੀ ਦੀ ਗੱਲ ਇਹ ਹੈ ਕਿ ਇੰਨੀਆਂ ਅਮੀਰੀਆਂ ਹੋਣ ਦੇ ਬਾਵਜੂਦ ਤਾਂ ਕੀ ਤ੍ਰਿਸ਼ਨ ਨਾ ਬੂਝੀ, ਤ੍ਰਿਸ਼ਨਾ ਨਹੀਂ ਮਿਟਦੀ, ਰੱਜ ਨਹੀਂ ਆਉਂਦਾ। ਲਪਟ ਰਹੇ ਮਾਇਆ ਰੰਗ ਮਾਤੇ, ਉਹ ਮਾਇਆ ਦੇ ਖੇਡ ਦੇ ਵਿੱਚ ਹੀ ਇੰਨੇ ਮਸਤ ਹੈ, ਮਾਇਆ ਦੇ ਕੌਤਕਾਂ 'ਚ ਹੀ ਮਸਤ ਹੈ, ਮਾਇਆ ਦੇ ਨਾਲ ਹੀ ਚੁੰਬੜੇ ਰਹਿੰਦੇ ਹੈ। ਮਾਇਆ ਤੋਂ ਬਿਨਾਂ ਹੋਰ ਕੁਝ ਉਹਨਾਂ ਨੂੰ ਅੱਖੀਂ ਦਿਸਦਾ ਹੀ ਨਹੀਂ। ਉਹਨਾਂ ਦੀ ਸੁਰਤ ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਉਹਨਾਂ ਦੀ ਸੁਰਤ ਹੋਰ ਉਸ ਨੂੰ ਵਧਾਉਣ ਦੇ ਵਿੱਚ ਹੀ ਟਿਕੀ ਰਹਿੰਦੀ ਹੈ, ਜਾਂ ਜਿਹੜਾ ਹੈਗਾ ਉਹਨੂੰ ਬਚਾਉਣ ਦੇ ਵਿੱਚ ਟਿਕੀ ਰਹਿੰਦੀ ਹੈ। ਉਹਨਾਂ ਦੀ ਸੁਰਤ ਸਬਰ ਵੱਲ, ਸੰਤੋਖ ਵੱਲ ਨਹੀਂ ਜਾਂਦੀ। ਵਿਖਿਆ ਮਹਿ ਕਿਨਹੀ ਤ੍ਰਿਪਤ ਨਾ ਪਾਈ, ਜਿਉ ਪਾਵਕ ਈਂਧਨ ਨਹੀਂ ਧਰਾਪੈ।
ਬਿਨ ਹਰ ਕਹਾਂ ਅਘਾਈ। ਰਹਾਉ। ਜਿਹੜਾ ਮਨੁੱਖ ਮਾਇਆ ਦੇ ਮੋਹ 'ਚ ਫਸ ਗਿਆ, ਜਿਹਦੀ ਬਿਰਤੀ ਮਾਇਆ ਵੱਲ ਨੂੰ ਲੱਗ ਗਈ, ਉਹਨੂੰ ਕਦੇ ਰੱਜ ਪ੍ਰਾਪਤ ਹੁੰਦਾ ਹੀ ਨਹੀਂ। ਜਿਵੇਂ ਕਿ ਅੱਗ ਬਾਲਣ ਦੇ ਨਾਲ ਨਹੀਂ ਰੱਜਦੀ। ਅੱਗ ਜਦੋਂ ਕੇਰਾਂ ਛਿੜ ਗਈ ਤਾਂ ਜਿੰਨਾ ਚਿਰ ਬਾਲਣ ਉਪਲਬਧ ਹੈ ਆਸ-ਪਾਸ, ਓਨਾ ਚਿਰ ਉਹਨੇ ਬੁਝਣਾ ਨਹੀਂ, ਉਹਨੇ ਗਾਂਹ ਦੀ ਗਾਂਹ ਵਧੀ ਜਾਣਾ। ਜੇ ਕਿਤੇ ਐਸਾ ਹੋ ਜੇ ਕਿ ਉਹ ਅੱਗ ਵੱਧਦੀ ਵੱਧਦੀ ਐਸੀ ਥਾਂ ਪਹੁੰਚ ਜਾਵੇ ਕਿ ਜਿੱਥੇ ਹੁਣ ਬਾਲਣ ਬਚਿਆ ਹੀ ਨਹੀਂ, ਫੇਰ ਤਾਂ ਬੇਸ਼ੱਕ ਬੁਝ ਜਾਵੇ, ਨਹੀਂ ਤਾਂ ਨਹੀਂ ਬੁਝਦੀ। ਕਿਸੇ ਨਾ ਕਿਸੇ ਤਰੀਕੇ ਦਾ ਬਾਲਣ ਉਹਨੂੰ ਲੱਭਦਾ ਰਹਿੰਦਾ, ਉਹ ਬਲਦੀ ਰਹਿੰਦੀ ਹੈ। ਮਾਇਆ ਦੀ ਅੱਗ ਵੀ ਮਨੁੱਖ ਦੇ ਅੰਦਰ ਇਸੇ ਤਰ੍ਹਾਂ ਹੀ ਹੈ। ਹੁਣ ਸੰਸਾਰ ਦੇ ਵਿੱਚ ਮਾਇਆ ਦਾ ਪਸਾਰਾ ਤੇ ਮੁੱਕਣ ਵਾਲਾ ਨਹੀਂ। ਆਪਣੇ ਆਸੇ-ਪਾਸੇ ਵੇਖਾਂਗੇ, ਮਾਇਆ ਦਾ ਹੀ ਪਸਾਰਾ ਹੈ, ਪਸਾਰਾ ਹੀ ਪਸਾਰਾ ਹੈ। ਸੋ ਜੇ ਸਾਡੇ ਅੰਦਰ ਮਾਇਆ ਦੀ ਅੱਗ ਲੱਗ ਗਈ ਤਾਂ ਉਹਨੂੰ ਇਹ ਬਾਲਣ ਮਿਲਦਾ ਹੀ ਰਹਿਣਾ ਤੇ ਉਹਨੇ ਕਦੇ ਬੁਝਣਾ ਨਹੀਂ, ਕਦੇ ਰੱਜ ਆਉਣਾ ਨਹੀਂ। ਹੱਲ ਇੱਕ ਹੀ ਹੈ ਕਿ ਸਾਡੀ ਸੁਰਤ ਪ੍ਰਮਾਤਮਾ ਦੇ ਨਾਮ 'ਚ ਜੁੜ ਜਾਵੇ, ਉਹਦੇ ਹੁਕਮ ਨੂੰ, ਉਹਦੀ ਰਜ਼ਾ ਨੂੰ ਅਸੀਂ ਪਛਾਣ ਜਾਈਏ, ਸਮਝ ਜਾਈਏ ਤੇ ਸਾਡੇ ਅੰਦਰ ਸਬਰ ਆ ਜਾਵੇ। ਜਦੋਂ ਇੱਕ ਵਾਰ ਸਬਰ ਟਿਕ ਗਿਆ, ਫਿਰ ਮਾਇਆ ਦਾ ਜਿੰਨਾ ਵੀ ਪਸਾਰਾ ਆਸੇ-ਪਾਸੇ ਖਿਲ ਰਿਹਾ ਹੋਵੇ, ਸਾਨੂੰ ਫਰਕ ਨਹੀਂ ਪੈਂਦਾ। ਅਸੀਂ ਆਪਦੇ ਸਬਰ ਦੇ ਵਿੱਚ ਖੁਸ਼ ਰਹਿੰਦੇ ਹਾਂ, ਸੰਤੁਸ਼ਟ ਰਹਿੰਦੇ ਹਾਂ। ਦਿਨ ਦਿਨ ਕਰਤ ਭੋਜਨ ਬਹੁ ਬਿੰਜਨ, ਤਾਂ ਕੀ ਮਿਟੈ ਨਾ ਭੂਖਾ। ਉਦਮ ਕਰੈ ਸੁਆਨ ਕੀ ਨਿਆਈ, ਚਾਰੇ ਕੁੰਟਾਂ ਘੋਖਾ। ਹੁਣ ਖਾਣਿਆਂ ਦੀ ਗੱਲ ਲੈ ਲਓ, ਅੱਜ ਤੋਂ ਬਹੁਤਾ ਨਹੀਂ, ਵੀਹ ਤੀਹ ਸਾਲ ਪਹਿਲਾਂ ਤੱਕ ਵੀ ਖਾਣਿਆਂ ਦੇ ਵਿੱਚ ਸਾਦਗੀ ਸੀ। ਘੱਟੋ ਘੱਟ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਤਾਂ ਇਹ ਸਾਦਗੀ ਸੀਗੀ। ਪੱਛਮੀ ਦੇਸ਼ਾਂ ਦੇ ਵਿੱਚ ਫਾਸਟ ਫੂਡ ਦਾ ਕੰਮ ਥੋੜ੍ਹੇ ਪਹਿਲਾਂ ਤੋਂ ਸ਼ੁਰੂ ਹੋਇਆ ਤਾਂ ਉਹਨਾਂ ਦੇ ਖਾਣਿਆਂ 'ਚੋਂ ਸਾਦਗੀ ਪਹਿਲਾਂ ਨਿਕਲ ਗਈ, ਪਰ ਅੱਜ ਸਾਡੇ ਖਾਣਿਆਂ ਦੇ ਵਿੱਚ ਵੀ ਸਾਦਗੀ ਨਹੀਂ ਰਹੀ। ਜਦੋਂ ਖਾਣੇ ਦੀ ਗੱਲ ਆਉਂਦੀ ਹੈ ਤਾਂ ਸਾਡਾ ਧਿਆਨ ਇੱਕ ਪਾਸੇ ਹੋ ਗਿਆ ਤੇ ਉਹ ਹੈ ਸਵਾਦ। ਖਾਣਾ ਪੌਸ਼ਟਿਕ ਹੋਵੇ ਨਾ ਹੋਵੇ, ਸਵਾਦ ਹੋਣਾ ਚਾਹੀਦਾ। ਇੱਧਰ ਨੂੰ ਹੀ ਧਿਆਨ ਸਾਡਾ ਲੱਗ ਗਿਆ। ਪੰਜਾਬ ਦੇ ਵਿੱਚ ਤਾਂ ਚਲੋ ਤੀਹ ਨਾ ਸਹੀ, ਚਾਲੀ ਪੰਜਾਹ ਸਾਲ ਪਹਿਲਾਂ ਦੀ ਆਪਾਂ ਗੱਲ ਕਰ ਲਈਏ, ਬਹੁਤਾ ਕਰਕੇ ਲੋਕ ਸਬਜ਼ੀਆਂ ਦਾਲਾਂ ਤੱਕ ਵੀ ਆਪਣੇ ਘਰਾਂ 'ਚ ਹੀ ਉਗਾਉਂਦੇ ਸੀ ਤੇ ਤਿੰਨੇ ਟਾਈਮ ਦਾ ਖਾਣਾ ਦਾਲ ਰੋਟੀ ਹੁੰਦਾ ਸੀ, ਸਾਦਗੀ ਸੀ, ਬਹੁਤਾ ਸਵਾਦਾਂ 'ਚ ਨਹੀਂ ਸੀ ਲੋਕ ਪੈਂਦੇ। ਕੰਮ ਵੀ ਸਰੀਰਕ ਤੌਰ 'ਤੇ ਥਕਾਉਣ ਵਾਲੇ ਹੁੰਦੇ ਸੀ, ਬੰਦਾ ਥੱਕਿਆ ਹੁੰਦਾ ਸੀ, ਬੀਬੀਆਂ ਜੋ ਬਣਾਉਂਦੀਆਂ ਸੀ ਚੁੱਪ ਕਰਕੇ ਖਾ ਲੈਂਦੇ ਸੀ। ਹੁਣ ਉਹ ਗੱਲਾਂ ਨਹੀਂ ਰਹੀਆਂ। ਹੁਣ ਕੀ ਹੋ ਗਿਆ? ਉਦਮ ਕਰੈ ਸੁਆਨ ਕੀ ਨਿਆਈ। ਸੁਆਨ ਤੋਂ ਭਾਵ ਕੁੱਤਾ। ਹੁਣ ਅਸੀਂ ਕੁੱਤਿਆਂ ਵਾਂਗ ਦੌੜ ਭੱਜ ਕਰਦੇ ਹਾਂ ਸਵਾਦਾਂ ਪਿੱਛੇ, ਚਾਰੇ ਕੁੰਟਾਂ ਘੋਖਾ, ਹਰ ਪਾਸੇ ਟੋਲਦੇ ਫਿਰਦੇ ਹਾਂ ਕਿ ਇੱਥੋਂ ਕੋਈ ਸਵਾਦਲਾ ਭੋਜਨ ਲੱਭ ਜੇ, ਉੱਥੋਂ ਕੋਈ ਸਵਾਦਲਾ ਭੋਜਨ ਲੱਭ ਜੇ। ਤੇ ਮਾਇਆ ਦੇ ਮੋਹ ਵਾਂਗੂ ਸਵਾਦਲੇ ਭੋਜਨਾਂ ਦਾ ਸਵਾਦ ਵੀ ਉਸੇ ਤਰ੍ਹਾਂ ਹੀ ਹੈ। ਜੇ ਇੱਕ ਵਾਰੀ ਸਾਨੂੰ ਇਹਨਾਂ ਸਵਾਦਾਂ ਦਾ ਚਸਕਾ ਪੈ ਗਿਆ, ਫਿਰ ਅਸੀਂ ਇਸ ਪਾਸਿਓਂ ਵੀ ਰੁਕਦੇ ਨਹੀਂ, ਇਹ ਲਾਲਸਾ ਵੀ ਵੱਧਦੀ ਹੀ ਜਾਂਦੀ ਹੈ। ਕਾਮਵੰਤ ਕਾਮੀ ਬਹੁ ਨਾਰੀ, ਪਰ ਗ੍ਰਹਿ ਜੋਹ ਨ ਚੂਕੈ। ਦਿਨ ਪ੍ਰਤ ਕਰੈ ਕਰੈ ਪਛਤਾਪੈ, ਸੋਗ ਲੋਭ ਮਹਿ ਸੂਕੈ। ਫਿਰ ਕਾਮੀ ਮਨੁੱਖ ਦੀ ਗੱਲ ਲੈ ਲਵੋ, ਜਿਹੜਾ ਕਾਮ ਦੇ ਵੱਸ ਪੈ ਗਿਆ, ਉਹਦੀਆਂ ਕਿਤਨੀਆਂ ਵੀ ਇਸਤਰੀਆਂ ਹੋਣ, ਪਰਾਏ ਘਰ ਵੱਲ ਉਹਦੀ ਮੰਦੀ ਨਿਗਾਹ ਫੇਰ ਵੀ ਨਹੀਂ ਹਟਦੀ। ਜਾਂ ਤਾਂ ਐਸੇ ਮਨੁੱਖ ਨੇ ਜਿਨ੍ਹਾਂ ਨੂੰ ਜੀਵਨ ਸਾਥੀ ਮਿਲ ਗਿਆ ਤੇ ਉਸ ਜੀਵਨ ਸਾਥੀ ਦੇ ਨਾਲ ਉਹ ਖੁਸ਼ ਨੇ, ਉਹਨਾਂ ਦੇ ਅੰਦਰ ਸਬਰ ਹੈ, ਆਸ-ਪਾਸ ਕਿੰਨੇ ਕੁ ਖੂਬਸੂਰਤ ਜਾਂ ਵਧੀਆ ਲੋਕ ਤੁਰੇ ਫਿਰਦੇ ਆ, ਉਸ ਗੱਲ ਨਾਲ ਉਹਨਾਂ ਨੂੰ ਕੋਈ ਮਤਲਬ ਨਹੀਂ। ਜਿਹਨੂੰ ਆਪਣੇ ਜੀਵਨ ਸਾਥੀ ਦੇ ਵਿੱਚ ਸਬਰ ਨਹੀਂ ਆਇਆ ਤੇ ਉਹਦੇ ਤੋਂ ਬਾਹਰ ਉਹ ਕਿਸੇ ਹੋਰ ਕੋਲ ਚੱਲ ਗਿਆ ਆਪਣੀ ਕਾਮ ਵਾਸ਼ਨਾ ਨੂੰ ਮਿਟਾਉਣ ਦੇ ਲਈ, ਉਹ ਵੀ ਫਿਰ ਉੱਥੇ ਨਹੀਂ ਰੁਕ ਸਕਦਾ। ਜਾਂ ਤੇ ਇੱਕ ਤੇ ਸਬਰ ਆ ਜਾਂਦਾ ਜਾਂ ਫਿਰ ਕਦੇ ਵੀ ਨਹੀਂ ਆਉਂਦਾ। ਜਿਹੜਾ ਮਨੁੱਖ ਸਬਰ ਤੋਂ ਹਿੱਲ ਗਿਆ, ਉਹ ਫਿਰ ਹਰ ਰੋਜ਼ ਵਿਸ਼ੇ ਪਾਪ ਕਰਦਾ, ਫਿਰ ਪਛਤਾਉਂਦਾ ਵੀ ਹੈ। ਕਿਉਂਕਿ ਮਨ ਦੇ ਵਿੱਚੋਂ ਪਛਤਾਉਂਦਾ ਕਿਉਂ ਹੈ? ਮਨ ਦੇ ਵਿੱਚ ਇੱਕ ਗੱਲ ਤੇ ਹਰੇਕ ਮਨੁੱਖ ਦੇ ਤੈਅ ਹੁੰਦੀ ਹੈ ਕਿ ਜੇ ਉਹਦਾ ਕੋਈ ਸੀ ਜੀਵਨ ਸਾਥੀ ਹੈ ਤਾਂ ਉਸ ਜੀਵਨ ਸਾਥੀ ਦੇ ਨਾਲ ਉਹਨੂੰ ਇਮਾਨਦਾਰੀ ਦੇ ਨਾਲ ਆਪਣੀ ਜ਼ਿੰਦਗੀ ਨਿਭਾਉਣੀ ਚਾਹੀਦੀ ਹੈ। ਉਹ ਨਿਭਾ ਪਾ ਰਿਹਾ ਕਿ ਨਹੀਂ, ਇਸ ਗੱਲ ਦੇ ਨਾਲ ਇਹ ਖਿਆਲ ਮਨ ਦੇ ਵਿੱਚੋਂ ਨਹੀਂ ਤੁਹਾਡੇ ਜਾਂਦਾ। ਜੇ ਤੁਸੀਂ ਬੇਈਮਾਨੀਆਂ ਕਰ ਵੀ ਰਹੇ ਹੋ, ਜੇ ਤੁਸੀਂ ਆਪਣੇ ਜੀਵਨ ਸਾਥੀ ਨੂੰ ਛੱਡ ਕੇ ਹੋਰਨਾਂ ਕੋਲ ਆਪਣੀ ਕਾਮ ਵਾਸ਼ਨਾ ਮਿਟਾਉਂਦੇ ਫਿਰਦੇ ਵੀ ਹੋ, ਤਾਂ ਵੀ ਤੁਹਾਡੇ ਮਨ ਦੇ ਵਿੱਚੋਂ ਇਹ ਖਿਆਲ ਖਤਮ ਨਹੀਂ ਹੋ ਸਕਦਾ ਕਿ ਤੁਹਾਨੂੰ ਆਪਣੇ ਜੀਵਨ ਸਾਥੀ ਪ੍ਰਤੀ ਇਮਾਨਦਾਰ ਰਹਿਣਾ ਚਾਹੀਦਾ। ਸੋ ਤੁਹਾਨੂੰ ਪਤਾ ਹੁੰਦਾ ਹੈ ਕਿ ਕਰਨਾ ਮੈਨੂੰ ਇਹ ਚਾਹੀਦਾ, ਪਰ ਤੁਸੀਂ ਕਰ ਇਹ ਰਹੇ ਹੋ, ਤਾਂ ਉੱਥੇ ਆਪਣੇ ਹੀ ਦਿਮਾਗ ਦੇ ਵਿੱਚ ਲੜਾਈ ਪੈਦਾ ਹੋ ਜਾਂਦੀ ਹੈ, ਝਗੜਾ ਪੈਦਾ ਹੋ ਜਾਂਦਾ ਹੈ, ਪਛਤਾਵਾ ਸ਼ੁਰੂ ਹੋ ਜਾਂਦਾ ਹੈ ਤੇ ਸਾਰੇ ਦਾ ਸਾਰਾ ਆਤਮਿਕ ਜੀਵਨ ਜਿਹੜਾ ਉਹ ਲੁੱਟਿਆ ਜਾਂਦਾ ਹੈ। ਮਨ ਦੀ ਸ਼ਾਂਤੀ ਖਤਮ ਹੋ ਜਾਂਦੀ ਹੈ। ਐਸਾ ਮਨੁੱਖ ਕੀ ਕਰਦਾ ਹੈ? ਸੋਗ ਲੋਭ ਮਹਿ ਸੂਕੈ, ਕਾਮ ਦੀ ਵਾਸ਼ਨਾ ਤੇ ਫਿਰ ਪਛਤਾਵੇ ਦੇ ਵਿੱਚ ਉਹਦਾ ਜਿਹੜਾ ਆਤਮਿਕ ਜੀਵਨ ਹੈ ਉਹ ਸੁੱਕ ਜਾਂਦਾ ਹੈ। ਹਰ ਹਰ ਨਾਮ ਅਪਾਰ ਅਮੋਲਾ, ਅੰਮ੍ਰਿਤ ਏਕ ਨਿਧਾਨਾ, ਸੂਖ ਸਹਿਜ ਆਨੰਦ ਸੰਤਨ ਕੈ, ਨਾਨਕ ਗੁਰ ਤੇ ਜਾਣਾ। ਸੋ ਇਹਨਾਂ ਸਾਰੀਆਂ ਅਲਾਮਤਾਂ ਤੋਂ ਬਚਣ ਦਾ ਰਸਤਾ ਇੱਕ ਹੀ ਹੈ, ਪਰਮਾਤਮਾ ਦਾ ਨਾਮ, ਜਿਹੜਾ ਕਿ ਐਸਾ ਬੇਅੰਤ ਤੇ ਕੀਮਤੀ ਖਜ਼ਾਨਾ ਹੈ ਜਿਹੜਾ ਸਾਨੂੰ ਆਤਮਿਕ ਜੀਵਨ ਬਖਸ਼ਦਾ ਹੈ। ਇਸ ਨਾਮ ਖਜ਼ਾਨੇ ਦੀ ਬਰਕਤ ਨਾਲ ਸੰਤ ਜਨਾਂ ਦੇ ਹਿਰਦੇ ਘਰ ਵਿੱਚ ਆਤਮਿਕ ਅਡੋਲਤਾ ਬਣੀ ਰਹਿੰਦੀ ਹੈ, ਸੁੱਖ ਆਨੰਦ ਬਣਿਆ ਰਹਿੰਦਾ ਹੈ। ਪਰ ਹੇ ਨਾਨਕ, ਗੁਰੂ ਪਾਸੋਂ ਹੀ ਇਸ ਖਜ਼ਾਨੇ ਦੀ ਜਾਣ ਪਛਾਣ ਪ੍ਰਾਪਤ ਹੁੰਦੀ ਹੈ ਤੇ ਗੁਰੂ ਦੇ ਲੜ ਕੋਈ ਵਿਰਲਾ ਹੀ ਲੱਗਦਾ ਹੈ। ਅਗਲੇ ਹੀ ਸ਼ਬਦ ਦੇ ਵਿੱਚ ਗੁਰੂ ਸਾਹਿਬ ਇਸ ਮੁੱਦੇ ਤੇ ਵੀ ਗੱਲ ਕਰਦੇ ਆ। ਧਨਾਸਰੀ ਮਹਿਲਾ ਪੰਜਵਾਂ। ਲਵੈ ਨਾ ਲਾਗਨ ਕਉ ਹੈ ਕਛੁਆ, ਜਾ ਕੋ ਫਿਰ ਇਹੋ ਧਾਵੈ, ਜਾ ਕੋ ਗੁਰ ਦੀਨੋ ਇਹ ਅੰਮ੍ਰਿਤ, ਤਿਸ ਹੀ ਕੋ ਬਨ ਆਵੈ। ਲਵੈ ਨਾ ਲਾਗਨ ਭਾਵ ਕਿ ਨੇੜੇ ਨਹੀਂ ਲੱਗਦੀ, ਕਉ ਹੈ ਕਛੂਆ ਕਿ ਕੋਈ ਵੀ ਚੀਜ਼, ਜਾ ਕੋ ਫਿਰ ਇਹ ਧਾਵੈ ਕਿ ਇਹ ਮਨੁੱਖ ਜਿਹੜੇ ਮਾਇਕ ਪਦਾਰਥਾਂ ਦੀ ਖਾਤਰ ਭਟਕਦਾ ਫਿਰਦਾ ਹੈ, ਉਹਨਾਂ ਦੇ ਵਿੱਚੋਂ ਕੋਈ ਵੀ ਚੀਜ਼ ਪਰਮਾਤਮਾ ਦੇ ਨਾਮ ਅੰਮ੍ਰਿਤ ਦੀ ਬਰਾਬਰੀ ਨਹੀਂ ਕਰ ਸਕਦੀ। ਮਾਇਕ ਸੰਸਾਰ ਦੇ ਵਿੱਚੋਂ ਪ੍ਰਾਪਤ ਹੋਣ ਵਾਲਾ ਕੋਈ ਵੀ ਆਨੰਦ, ਕੋਈ ਵੀ ਸੁੱਖ, ਕੋਈ ਵੀ ਵਸਤੂ, ਕੋਈ ਵੀ ਸਹੂਲਤ ਉਸ ਆਨੰਦ ਦੀ ਬਰਾਬਰੀ ਨਹੀਂ ਕਰ ਸਕਦੀ ਜਿਹੜਾ ਸਾਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੁੜਨ ਤੇ ਮਹਿਸੂਸ ਹੁੰਦਾ ਹੈ। ਪਰ ਇਹ ਨਾਮ ਅੰਮ੍ਰਿਤ ਉਸੇ ਨੂੰ ਹੀ ਮਿਲਦਾ ਹੈ ਜਿਸ ਨੂੰ ਗੁਰੂ ਇਹ ਨਾਮ ਅੰਮ੍ਰਿਤ ਬਖਸ਼ਦਾ ਹੈ। ਇਹਦੀ ਕਦਰ ਵੀ ਉਹੀ ਜਾਣਦਾ ਹੈ ਜਿਹੜਾ ਇਹਨੂੰ ਹਾਸਲ ਕਰ ਲੈਂਦਾ ਹੈ। ਜਦ ਤੱਕ ਮਨੁੱਖ ਨੂੰ ਨਾਮ ਅੰਮ੍ਰਿਤ ਹਾਸਲ ਨਹੀਂ ਹੁੰਦਾ, ਤਦ ਤੱਕ ਉਹਨੂੰ ਇਹਦੀ ਕਦਰ ਵੀ ਨਹੀਂ ਆਉਂਦੀ। ਉਦੋਂ ਤੱਕ ਉਹਨੂੰ ਇਹੀ ਲੱਗਦਾ ਰਹਿੰਦਾ ਕਿ ਇਹ ਸਭ ਬਕਵਾਸ ਗੱਲਾਂ ਨੇ, ਪੈਸਿਆਂ ਬਿਨਾਂ ਸੰਸਾਰ ਨਹੀਂ ਚੱਲਦਾ।
ਕਿ ਜੀਵਨ ਦੇ ਵਿੱਚ ਸੁੱਖ ਸਹੂਲਤਾਂ ਤੇ ਆਨੰਦ ਤਾਂ ਲੈਣੇ ਹੀ ਬਣਦੇ ਆ, ਪਰ ਜਿਸ ਦਿਨ ਨਾਮ ਅੰਮ੍ਰਿਤ ਦੀ ਸਮਝ ਮਨੁੱਖ ਦੇ ਹਿਰਦੇ 'ਚ ਘਰ ਕਰ ਗਈ, ਇਹ ਦੁਨਿਆਵੀ ਸਹੂਲਤਾਂ ਦੇ ਨਾਲ ਉਹਨੂੰ ਮਤਲਬ ਹੀ ਨਹੀਂ ਰਹਿ ਜਾਂਦਾ। ਫਿਰ ਉਹਨੂੰ ਜੋ ਮਿਲਦਾ, ਜੋ ਉਹਦੇ ਕੋਲੇ ਹੈਗਾ, ਉਹਦੇ 'ਚ ਸਬਰ ਆ ਜਾਂਦਾ, ਉਹਨੂੰ ਅੰਦਰ ਕੋਈ ਲਾਲਸਾ ਨਹੀਂ ਰਹਿ ਜਾਂਦੀ ਕਿ ਮੈਨੂੰ ਹੋਰ ਵਧੇਰੇ ਮਿਲੇ। ਜਾਂ ਕੋ ਆਇਓ ਏਕ ਰਸਾ, ਖਾਨ ਪਾਨ ਆਨ ਨਹੀਂ ਖੁਦਿਆ, ਤਾਂ ਕੈ ਚਿਤ ਨਾ ਬਸਾ। ਰਹਾਉ। ਜਿਸ ਮਨੁੱਖ ਨੂੰ ਪਰਮਾਤਮਾ ਦੇ ਨਾਮ ਦਾ ਸਵਾਦ ਆ ਗਿਆ, ਉਸ ਨੂੰ ਖਾਣ ਪੀਣ ਆਦਿਕ ਦੀ ਕੋਈ ਹੋਰ ਭੁੱਖ ਨਹੀਂ ਰਹਿੰਦੀ, ਕੋਈ ਵੀ ਹੋਰ ਪ੍ਰਕਾਰ ਦੀ ਭੁੱਖ ਉਹਦੇ ਚਿੱਤ 'ਚ ਨਹੀਂ ਟਿਕਦੀ, ਭਾਵ ਕਿ ਹੋਰ ਤਰ੍ਹਾਂ ਦੀਆਂ ਸਾਰੀਆਂ ਤ੍ਰਿਸ਼ਨਾਵਾਂ ਖਤਮ ਹੋ ਜਾਂਦੀਆਂ। ਮੌਲਿਓ ਮਨ ਤਨ ਹੋਇਓ ਹਰਿਆ, ਏਕ ਬੂੰਦ ਜਿਨ ਪਾਈ, ਵਰਨ ਨਾ ਸਕੋ ਉਸਤਤ ਤਾ ਕੀ, ਕੀਮਤ ਕਹਿਣ ਨਾ ਜਾਈ। ਨਾਮ ਜਲ ਦੀ ਇੱਕ ਬੂੰਦ ਵੀ ਜਿਸ ਮਨੁੱਖ ਨੇ ਹਾਸਲ ਕਰ ਲਈ, ਉਸ ਦਾ ਮਨ ਖਿੜ ਪੈਂਦਾ ਹੈ, ਉਹਦਾ ਸਰੀਰ ਆਤਮਿਕ ਜਲ ਦੇ ਨਾਲ ਹਰਾ ਹੋ ਜਾਂਦਾ ਹੈ। ਹੇ ਭਾਈ, ਮੈਂ ਉਸ ਮਨੁੱਖ ਦੀ ਵਡਿਆਈ ਬਿਆਨ ਨਹੀਂ ਕਰ ਸਕਦਾ, ਉਸ ਮਨੁੱਖ ਦੇ ਆਤਮਿਕ ਜੀਵਨ ਦੀ ਕੀਮਤ ਦੱਸੀ ਨਹੀਂ ਜਾ ਸਕਦੀ ਜਿਸ ਨੇ ਨਾਮ ਅੰਮ੍ਰਿਤ ਹਾਸਲ ਕਰ ਲਿਆ। ਘਾਲ ਨਾ ਮਿਲਿਓ, ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤਾ, ਜਾ ਕੋ ਦਇਆ ਕਰੀ ਮੇਰਾ ਠਾਕੁਰ, ਤਿਨ ਗੁਰ ਹੈ ਕਮਾਨੋ ਮੰਤਾ। ਅੱਛਾ, ਹੁਣ ਇਹ ਨਾਮ ਅੰਮ੍ਰਿਤ ਹਾਸਲ ਕਿਵੇਂ ਹੁੰਦਾ ਹੈ? ਆਮ ਤੌਰ ਤੇ ਮਨੁੱਖ ਯਤਨ ਕਰਦਾ ਹੈ, ਸੇਵਾ ਕਰਦਾ ਹੈ, ਪੂਜਾ ਪਾਠ ਕਰਦਾ ਹੈ, ਤੀਰਥ ਇਸ਼ਨਾਨਾਂ ਤੱਕ ਜਾਂਦਾ ਹੈ, ਦਾਨ ਪੁੰਨ ਕਰਦਾ ਹੈ, ਆਪਣੇ ਵੱਲੋਂ ਚੰਗੇ ਕੰਮ ਕਰਨ ਦੀਆਂ ਕੋਸ਼ਿਸ਼ਾਂ ਕਰਦਾ ਹੈ, ਇਸ ਆਸ ਦੇ ਵਿੱਚ ਕਿ ਉਹਨੂੰ ਨਾਮ ਅੰਮ੍ਰਿਤ ਹਾਸਲ ਹੋ ਜਾਏਗਾ, ਪਰ ਇਹਨਾਂ ਯਤਨਾਂ ਦਾ ਕੋਈ ਅਸਰ ਨਹੀਂ ਹੁੰਦਾ। ਘਾਲ ਨਾ ਮਿਲਿਓ, ਸੇਵ ਨਾ ਮਿਲਿਓ, ਆਪਣੇ ਮਨ ਹਠ ਦੇ ਨਾਲ ਨਾਮ ਪ੍ਰਾਪਤ ਕਰਨ ਦੇ ਲਈ ਕੀਤੀਆਂ ਮਿਹਨਤਾਂ ਦੇ ਨਾਲ ਵੀ ਇਹ ਨਹੀਂ ਮਿਲਦਾ, ਕਿਸੇ ਵੀ ਸੇਵਾ ਦੇ ਬਲ ਨਾਲ ਵੀ ਇਹ ਨਹੀਂ ਮਿਲਦਾ। ਮਿਲਦਾ ਕਿਵੇਂ ਹੈ? ਮਿਲਿਓ ਆਏ ਅਚਿੰਤਾ।
ਇਹ ਸਾਨੂੰ ਉਦੋਂ ਹਾਸਲ ਹੋ ਜਾਂਦਾ ਜਦੋਂ ਅਸੀਂ ਸੋਚਿਆ ਵੀ ਨਹੀਂ ਹੁੰਦਾ, ਅਚਨਚੇਤ, ਸਾਡੇ ਚਿੱਤ ਚੇਤੇ ਤੋਂ ਬਾਹਰੇ। ਇੱਕ ਚੀਜ਼ ਜ਼ਰੂਰ ਕਰਨੀ ਪੈਂਦੀ ਹੈ ਕਿ ਗੁਰੂ ਦੇ ਉਪਦੇਸ਼ ਉੱਤੇ ਅਮਲ ਕਰਨਾ ਪੈਂਦਾ। ਪਰ ਇਹ ਜਿਹੜਾ ਅਚਨਚੇਤ ਵਾਲਾ ਪਾਰਟ ਹੈ, ਇਹ ਇੰਝ ਹੁੰਦਾ ਕਿ ਅਸੀਂ ਮਾਇਕ ਸੰਸਾਰ ਦੇ ਵਿੱਚ ਰੁੱਝੇ ਹੋਏ ਆਪਣੇ ਜੀਵਨ ਨੂੰ ਬਤੀਤ ਕਰਦੇ ਆਉਂਦੇ ਹਾਂ। ਅਚਨਚੇਤ ਸਾਡੇ ਮਨ ਦੇ ਵਿੱਚ ਖਿਆਲ ਉਤਪੰਨ ਹੁੰਦਾ ਹੈ ਕਿ ਗੁਰੂ ਦੇ ਲੜ ਲੱਗੀਏ ਜਾ ਕੇ। ਆਪਾਂ ਸਾਰੇ ਗੁਰਬਾਣੀ ਨੂੰ ਸਮਝਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਹਾਂ। ਜੇ ਚੇਤਾ ਕਰਕੇ ਵੇਖੋਗੇ ਤਾਂ ਤੁਹਾਨੂੰ ਚੇਤੇ ਆ ਜਾਏਗਾ ਕਿ ਕੋਈ ਸਮਾਂ ਸੀ ਜਦੋਂ ਤੁਹਾਨੂੰ ਇਹ ਲਗਨ ਨਹੀਂ ਸੀ ਲੱਗੀ ਕਿ ਮੈਂ ਗੁਰਬਾਣੀ ਨੂੰ ਸਮਝਣਾ। ਅਚਨਚੇਤ ਕੋਈ ਖਿਆਲ ਆਇਆ ਹੋਣਾ ਤੇ ਅਸੀਂ ਸਰੋਤ ਲੱਭਣ ਲੱਗੇ ਜਿਨ੍ਹਾਂ ਦੀ ਸਹਾਇਤਾ ਦੇ ਨਾਲ ਗੁਰਬਾਣੀ ਨੂੰ ਸਮਝਿਆ ਜਾ ਸਕੇ, ਤੇ ਅਸੀਂ ਉਸ ਸਰੋਤ ਦੇ ਨਾਲ ਜੁੜ ਗਏ। ਅਚਨਚੇਤ ਹੋਇਆ। ਹੁਣ ਜਦੋਂ ਜੁੜ ਗਏ ਤਾਂ ਗੁਰੂ ਨੇ ਸਾਨੂੰ ਕੀ ਕੀ ਉਪਦੇਸ਼ ਕੀਤੇ ਆ, ਇਹਨਾਂ ਦਾ ਸਾਨੂੰ ਪਤਾ ਲੱਗਣ ਲੱਗ ਗਿਆ। ਹੌਲੀ ਹੌਲੀ ਉਹਨਾਂ ਉਪਦੇਸ਼ਾਂ ਨੂੰ ਅਸੀਂ ਮੰਨਣ ਲੱਗ ਗਏ, ਉਹਨਾਂ ਤੇ ਅਮਲ ਕਰਨ ਲੱਗ ਗਏ ਤੇ ਪਰਮਾਤਮਾ ਦੇ ਨਾਲ ਸਾਡੀ ਸਾਂਝ ਪੈ ਗਈ। ਅਸੀਂ ਕੋਈ ਖਾਸ ਮਿਹਨਤ ਨਹੀਂ ਕੀਤੀ ਸੀ ਪਰਮਾਤਮਾ ਦਾ ਨਾਮ ਹਾਸਲ ਕਰਨ ਦੇ ਲਈ, ਜਾਂ ਅਸੀਂ ਕੋਈ ਖਾਸ ਸੇਵਾ ਨਹੀਂ ਕੀਤੀ। ਜਦੋਂ ਉਸ ਪਰਮਾਤਮਾ ਦੀ ਸਾਡੇ ਤੇ ਮਿਹਰ ਹੋਈ ਤੇ ਆਪਣੇ ਨਾਮ ਦੀ ਦਾਤ ਉਹਨੇ ਸਾਨੂੰ ਬਖਸ਼ਤੀ। ਦੀਨ ਦਿਆਲ ਸਦਾ ਕਿਰਪਾਲਾ, ਸਰਬ ਜੀਆਂ ਪ੍ਰਤਪਾਲਾ। ਓਤ ਪੋਤ ਨਾਨਕ ਸੰਗ ਰਵਿਆ, ਜਿਉ ਮਾਤਾ ਬਾਲ ਗੋਪਾਲਾ। ਹੇ ਨਾਨਕ, ਪਰਮਾਤਮਾ ਦੀਨਾਂ ਉੱਤੇ ਦਇਆ ਕਰਨ ਵਾਲਾ ਹੈ, ਸਦਾ ਹੀ ਮਿਹਰਬਾਨ ਰਹਿੰਦਾ ਹੈ, ਸਾਰੇ ਜੀਵਾਂ ਦੀ ਪਾਲਣਾ ਕਰਦਾ ਹੈ। ਜਿਵੇਂ ਮਾਂ ਆਪਣੇ ਬੱਚੇ ਨੂੰ ਸਦਾ ਆਪਣੇ ਚਿੱਤ 'ਚ ਟਿਕਾ ਕੇ ਰੱਖਦੀ ਹੈ, ਇਸੇ ਤਰ੍ਹਾਂ ਉਹ ਗੋਪਾਲ ਪ੍ਰਭੂ ਤਾਣੇ ਪੇਟੇ ਵਾਂਗ ਉਸ ਮਨੁੱਖ ਦੇ ਨਾਲ ਮਿਲਿਆ ਰਹਿੰਦਾ ਹੈ ਜਿਸ ਨੂੰ ਹਰ ਨਾਮ ਦਾ ਸਵਾਦ ਆ ਜਾਂਦਾ ਹੈ। ਇੱਕ ਮਾਂ ਨੂੰ ਹਮੇਸ਼ਾ ਆਪਣੇ ਬੱਚੇ ਦੀ ਫਿਕਰ ਰਹਿੰਦੀ ਹੈ, ਪਰ ਇਹ ਤਾਂ ਨਹੀਂ ਕਿ ਉਹ ਹਮੇਸ਼ਾ ਹੀ ਉਹਦੇ ਨਾਲ ਨਾਲ ਰਹਿੰਦੀ ਹੈ ਜਾਂ ਹਮੇਸ਼ਾ ਹੀ ਆਪਣੇ ਬੱਚੇ ਲਈ ਕੁਝ ਨਾ ਕੁਝ ਕਰਦੀ ਹੀ ਰਹਿੰਦੀ ਹੈ। ਉਹ ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝੀ ਵੀ ਰਹਿੰਦੀ ਹੈ, ਪਰ ਆਪਣੇ ਬੱਚੇ ਦੀ ਚਿੰਤਾ ਤੇ ਆਪਣੇ ਬੱਚੇ ਦੀਆਂ ਲੋੜਾਂ ਦਾ ਅਹਿਸਾਸ ਉਹਦੇ ਮਨ ਦੇ ਵਿੱਚ ਹਮੇਸ਼ਾ ਟਿਕਿਆ ਹੁੰਦਾ। ਹਰ ਜੀਵ ਦੀਆਂ ਲੋੜਾਂ ਦਾ ਅਹਿਸਾਸ ਪਰਮਾਤਮਾ ਦੇ ਮਨ ਦੇ ਵਿੱਚ ਵੀ ਸਦਾ ਹੀ ਟਿਕਿਆ ਰਹਿੰਦਾ, ਬਿਲਕੁਲ ਇਸੇ ਤਰ੍ਹਾਂ ਹੀ। ਤੇ ਅਸੀਂ ਪਰਮਾਤਮਾ ਨੂੰ ਵੀ ਇਸੇ ਤਰ੍ਹਾਂ ਹੀ ਚੇਤੇ ਰੱਖਣਾ, ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝੇ ਹੋਏ ਪਰਮਾਤਮਾ ਨੂੰ ਚੇਤੇ ਦੇ ਵਿੱਚ ਜ਼ਰੂਰ ਰੱਖੀਏ। ਧਨਾਸਰੀ ਮਹਿਲਾ ਪੰਜਵਾਂ। ਬਾਹਰ ਜਾਓ ਗੁਰ ਆਪਣੇ ਉੱਪਰ, ਜਿਨ ਹਰ ਹਰ ਨਾਮ ਦ੍ਰਿੜਾਇਆ।
ਮਹਾ ਉਦਿਆਨ ਅੰਧਕਾਰ ਮਹਿ, ਜਿਨ ਸੀਧਾ ਮਾਰਗ ਦਿਖਾਇਆ। ਹੇ ਭਾਈ, ਮੈਂ ਆਪਣੇ ਗੁਰੂ ਤੋਂ ਸਦਾ ਸਦਕੇ ਜਾਂਦਾ ਹਾਂ, ਜਿਸ ਨੇ ਪਰਮਾਤਮਾ ਦਾ ਨਾਮ ਮੇਰੇ ਹਿਰਦੇ ਵਿੱਚ ਪੱਕਾ ਕਰ ਦਿੱਤਾ, ਜਿਸ ਨੇ ਵੱਡੇ ਤੇ ਮਾਇਆ ਦੇ ਘੁੱਪ ਹਨੇਰੇ ਸੰਸਾਰ ਜੰਗਲ ਦੇ ਵਿੱਚ ਆਤਮਿਕ ਜੀਵਨ ਪ੍ਰਾਪਤ ਕਰਨ ਲਈ ਮੈਨੂੰ ਸਿੱਧਾ ਰਾਹ ਵਿਖਾ ਦਿੱਤਾ। ਹਮਰੇ ਪ੍ਰਾਨ ਗੋਪਾਲ ਗੋਬਿੰਦ, ਈਹਾ ਊਹਾ ਸਰਬ ਥੋਕ ਕੀ, ਜਿਸੈ ਹਮਾਰੀ ਚਿੰਦ। ਰਹਾਉ। ਹੇ ਭਾਈ, ਜਿਸ ਪਰਮਾਤਮਾ ਨੂੰ ਇਸ ਲੋਕ ਦੇ ਵਿੱਚ ਤੇ ਪਰਲੋਕ ਦੇ ਵਿੱਚ ਸਾਡੀਆਂ ਸਾਰੀਆਂ ਲੋੜਾਂ ਪੂਰੀਆਂ ਕਰਨ ਦਾ ਫਿਕਰ ਹੈ, ਉਹ ਸਾਡੀ ਜਿੰਦ ਦਾ ਆਸਰਾ ਹੈ। ਹਰ ਮਨੁੱਖ ਦਾ ਜੀਵਨ ਨਿਰਧਾਰਤ ਕਰਨ ਵਾਲਾ ਉਹ ਪਰਮਾਤਮਾ ਹੈ। ਉਹਦੀਆਂ ਲੋੜਾਂ ਨਿਰਧਾਰਤ ਕਰਨ ਵਾਲਾ ਤੇ ਉਹਨਾਂ ਲੋੜਾਂ ਨੂੰ ਪੂਰੀਆਂ ਕਰਨ ਵਾਲਾ ਵੀ ਉਹ ਪਰਮਾਤਮਾ ਹੈ। ਸੋ ਸਾਡੇ ਕੋਲ ਜੋ ਹੈ, ਸਾਡੀਆਂ ਲੋੜਾਂ ਉਹੀ ਹੈ, ਉਹਦੇ ਤੋਂ ਇਲਾਵਾ ਸਾਡੀ ਲੋੜ ਨਹੀਂ ਹੈ। ਸਾਡੇ ਨਾਲ ਜਿਹੜਾ ਇਨਸਾਨ ਖੜ੍ਹਾ ਹੈ, ਉਹਦੀਆਂ ਲੋੜਾਂ ਸਾਡੇ ਨਾਲੋਂ ਵੱਖਰੀਆਂ ਨੇ, ਉਹਨਾਂ ਨੂੰ ਪਰਮਾਤਮਾ ਨੇ ਉਸ ਹਿਸਾਬ ਨਾਲ ਪੂਰਾ ਕੀਤਾ। ਸਾਡੇ ਦੁੱਖਾਂ ਦਾ ਕਾਰਨ ਕੀ ਬਣ ਜਾਂਦਾ? ਅਸੀਂ ਦੂਜਿਆਂ ਦੀਆਂ ਲੋੜਾਂ ਵੇਖਦੇ ਰਹਿੰਦੇ ਹਾਂ, ਦੂਜਿਆਂ ਦੇ ਜੀਵਨ ਵੇਖਦੇ ਰਹਿੰਦੇ ਹਾਂ ਕਿ ਉਹਦੇ ਕੋਲੇ ਆਹ ਹੈ, ਮੇਰੇ ਕੋਲੇ ਹੈ ਨਹੀਂ। ਇਹ ਗੱਲ ਭੁੱਲ ਜਾਂਦੇ ਹਾਂ ਕਿ ਪਰਮਾਤਮਾ ਦੀ ਨਿਗਾਹ ਦੇ ਵਿੱਚ ਉਹਨੂੰ ਉਹ ਤਾਂ ਮਿਲਿਆ ਕਿਉਂਕਿ ਉਹਦੀਆਂ ਲੋੜਾਂ ਉਹਦੇ ਨਾਲ ਪੂਰੀਆਂ ਹੋਣੀਆਂ। ਤੈਨੂੰ ਤੇਰੀਆਂ ਲੋੜਾਂ ਮੁਤਾਬਕ ਜੋ ਚਾਹੀਦਾ ਸੀ ਉਹ ਪਰਮਾਤਮਾ ਨੇ ਦਿੱਤਾ ਹੋਇਆ। ਇਹ ਐਸੀਆਂ ਗੱਲਾਂ ਨੇ, ਐਸੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਵਿਗਿਆਨਕ ਤੌਰ ਤੇ ਤੁਸੀਂ ਕੋਈ ਪ੍ਰੂਵ ਨਹੀਂ ਕਰ ਸਕਦੇ, ਪਰ ਇਹ ਇੱਕ ਵਿਚਾਰ ਹੈ ਤੇ ਇਹ ਵਿਚਾਰ ਜੇ ਤੁਹਾਡੇ ਮਨ ਦੇ ਵਿੱਚ ਘਰ ਕਰ ਗਿਆ ਤਾਂ ਤੁਹਾਡੇ ਅੰਦਰ ਸੁੱਖ ਵਸ ਜਾਣਾ, ਤੁਹਾਡੇ ਅੰਦਰੋਂ ਦੁੱਖ, ਈਰਖਾ, ਚਿੰਤਾ ਇਹ ਖਤਮ ਹੋ ਜਾਣੀ ਹੈ। ਸੋ ਇਸ ਵਿਚਾਰ ਨੂੰ ਆਪਣੀ ਬਿਰਤੀ ਦੇ ਵਿੱਚ ਪੱਕਾ ਕਰਨ ਦੀ ਕੋਸ਼ਿਸ਼ ਕਰੋ ਕਿ ਜੋ ਵੀ ਸਾਡੇ ਕੋਲੇ ਹੈਗਾ, ਸਾਡੀਆਂ ਲੋੜਾਂ ਮੁਤਾਬਕ ਪਰਮਾਤਮਾ ਨੇ ਸਾਨੂੰ ਬਖਸ਼ਿਆ ਹੋਇਆ। ਜੇ ਸਾਡੀ ਕੋਈ ਹੋਰ ਲੋੜ ਹੋਊਗੀ, ਪਰਮਾਤਮਾ ਨੇ ਆਪੇ ਉਸ ਲੋੜ ਮੁਤਾਬਕ ਸਾਨੂੰ ਸੰਸਾਧਨ ਦੇ ਦੇਣੇ ਹੈ। ਸਾਡੀਆਂ ਅਸਲ ਲੋੜਾਂ ਕੀ ਨੇ, ਇਹ ਨਿਰਧਾਰਤ ਕਰਨ ਵਾਲਾ ਪਰਮਾਤਮਾ ਹੈ, ਅਸੀਂ ਨਹੀਂ। ਜਾ ਕੈ ਸਿਮਰਨ ਸਰਬ ਨਿਧਾਨਾ, ਮਾਨ ਮਹਤ ਪਤ ਪੂਰੀ। ਨਾਮ ਲੈਤ ਕੋਟ ਅਗਨਾਸੇ, ਭਗਤ ਬਾਛੈ ਸਭ ਧੂਰੀ।
ਹੇ ਭਾਈ, ਉਹ ਪ੍ਰਮਾਤਮਾ ਸਾਡੀ ਜਿੰਦ ਦਾ ਆਸਰਾ ਹੈ, ਜਿਸ ਦੇ ਸਿਮਰਨ ਦੀ ਬਰਕਤ ਨਾਲ ਸਾਰੇ ਖਜ਼ਾਨੇ ਪ੍ਰਾਪਤ ਹੋ ਜਾਂਦੇ ਹਨ। ਆਦਰ ਮਿਲਦਾ ਹੈ, ਵਡਿਆਈ ਮਿਲਦੀ ਹੈ, ਇੱਜ਼ਤ ਮਿਲਦੀ ਹੈ। ਜਿਸ ਦਾ ਨਾਮ ਸਿਮਰਿਆਂ ਕਰੋੜਾਂ ਪਾਪ ਨਾਸ ਹੋ ਜਾਂਦੇ ਹੈ। ਹੇ ਭਾਈ, ਸਾਰੇ ਭਗਤ ਉਸ ਪ੍ਰਮਾਤਮਾ ਦੇ ਚਰਨਾਂ ਦੀ ਧੂੜ ਲੋਚਦੇ ਰਹਿੰਦੇ ਹਨ। ਸਰਬ ਮਨੋਰਥ ਜੇ ਕੋ ਚਾਹੈ, ਸੇਵੈ ਏਕ ਨਿਧਾਨਾ। ਪਾਰ ਬ੍ਰਹਮ ਅਪਰੰਪਰ ਸੁਆਮੀ, ਸਿਮਰਤ ਪਾਰ ਪੁਰਾਨਾ। ਹੇ ਭਾਈ, ਜੇ ਕੋਈ ਮਨੁੱਖ ਸਾਰੀਆਂ ਮੁਰਾਦਾਂ ਪੂਰੀਆਂ ਕਰਨੀਆਂ ਚਾਹੁੰਦਾ ਤਾਂ ਉਹਨੂੰ ਚਾਹੀਦਾ ਕਿ ਇੱਕ ਪ੍ਰਮਾਤਮਾ ਦੀ ਸੇਵਾ ਭਗਤੀ ਕਰੇ, ਜੋ ਸਾਰੇ ਪਦਾਰਥਾਂ ਦਾ ਖਜ਼ਾਨਾ ਹੈ। ਪ੍ਰਮਾਤਮਾ ਦੀ ਸੇਵਾ ਭਗਤੀ ਦੇ ਵਿੱਚ ਜਿਹੜਾ ਮਨੁੱਖ ਲੱਗ ਜਾਂਦਾ ਹੈ, ਉਹਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਹੋ ਜਾਂਦੀਆਂ। ਇਸ ਗੱਲ ਦੇ ਵਿੱਚ ਇੱਕ ਡੂੰਘਾਈ ਹੈ। ਮੁਰਾਦਾਂ ਪੂਰੀਆਂ ਹੋਣ ਤੋਂ ਭਾਵ ਇਹ ਨਹੀਂ ਕਿ ਤੁਸੀਂ ਇਹ ਸੋਚਿਆ ਕਿ ਮੈਨੂੰ ਕਾਰ ਮਿਲ ਜੇ ਤੇ ਇਸ ਸੋਚ ਨੂੰ, ਇਸ ਮੁਰਾਦ ਨੂੰ ਮਨ ਦੇ ਵਿੱਚ ਰੱਖ ਕੇ ਤੁਸੀਂ ਪ੍ਰਮਾਤਮਾ ਦੀ ਭਗਤੀ ਦੇ ਵਿੱਚ ਜੁੜ ਜਾਵੋ ਤੇ ਫਿਰ ਤੁਹਾਨੂੰ ਕਾਰ ਮਿਲ ਜਾਣੀ ਹੈ। ਨਹੀਂ, ਡੂੰਘਾਈ ਇਹ ਹੈ ਕਿ ਹੋ ਸਕਦਾ ਹੈ ਕਾਰ ਦੀ ਮੁਰਾਦ ਨੂੰ ਮਨ ਦੇ ਵਿੱਚ ਲੈ ਕੇ ਤੁਸੀਂ ਪ੍ਰਮਾਤਮਾ ਦੀ ਭਗਤੀ ਦੇ ਵਿੱਚ ਜੁੜੋ, ਪਰ ਜਦੋਂ ਉਸ ਭਗਤੀ ਦੇ ਵਿੱਚ ਤੁਸੀਂ ਜੁੜ ਗਏ ਤਾਂ ਉਹ ਮੁਰਾਦ ਦੀ ਲਾਲਸਾ ਹੀ ਤੁਹਾਡੇ ਮਨ ਚੋਂ ਖਤਮ ਹੋ ਜਾਣੀ। ਉਹ ਮੁਰਾਦ, ਉਹ ਆਸ ਤੁਹਾਡੇ ਮਨ ਚੋਂ ਪੂਰੀ ਹੋ ਜਾਣੀ, ਖਤਮ ਹੀ ਹੋ ਜਾਣੀ। ਮਨ ਦੇ ਵਿੱਚ ਆਸਾਂ ਮੁਰਾਦਾਂ ਰੱਖਣ ਵਾਲਾ ਮਨੁੱਖ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਲੰਘ ਸਕਦਾ, ਉਹ ਤੇ ਇਹਦੇ ਮਾਇਕ ਪਸਾਰਿਆਂ ਦੇ ਵਿੱਚ ਹੀ ਫਸ ਕੇ ਰਹਿ ਜਾਂਦਾ। ਪਰ ਜਿਹੜਾ ਪ੍ਰਮਾਤਮਾ ਦੇ ਸਿਮਰਨ ਦੇ ਵਿੱਚ ਜੁੜ ਗਿਆ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਤਾਂ ਹੁਣ ਸੋਚੋ ਕਿ ਜੇ ਉਹਦੇ ਮਨ 'ਚ ਇੱਦਾਂ ਦੀਆਂ ਦੁਨਿਆਵੀ ਪਦਾਰਥਾਂ ਦੀਆਂ ਮੁਰਾਦਾਂ ਹੀ ਬਣੀਆਂ ਰਹਿੰਦੀਆਂ ਤੇ ਉਹਨੇ ਸੰਸਾਰ ਸਮੁੰਦਰ ਤੋਂ ਪਾਰ ਕਿੱਥੇ ਲੰਘਣਾ ਸੀ? ਉਹ ਤਾਂ ਹੀ ਲੰਘ ਪਾਇਆ ਕਿਉਂਕਿ ਉਹ ਮੁਰਾਦਾਂ ਪੂਰੀਆਂ ਹੋ ਗਈਆਂ, ਸੰਪੂਰਨ ਹੋ ਗਈਆਂ, ਮਨ ਦੇ ਵਿੱਚੋਂ ਖਤਮ ਹੀ ਹੋ ਗਈਆਂ। ਸ਼ੀਤਲ ਸ਼ਾਂਤ ਮਹਾ ਸੁਖ ਪਾਇਆ, ਸੰਤ ਸੰਗ ਰਹਿਓ ਓਲਾ। ਹਰ ਧਨ ਸੰਚਨ ਹਰ ਨਾਮ ਭੋਜਨ, ਇਹੋ ਨਾਨਕ ਕੀਨੋ ਚੋਲਾ। ਹੇ ਨਾਨਕ, ਜਿਸ ਮਨੁੱਖ ਨੇ ਪ੍ਰਮਾਤਮਾ ਦਾ ਨਾਮ ਧਨ ਇਕੱਠਾ ਕੀਤਾ ਹੈ, ਪ੍ਰਮਾਤਮਾ ਦੇ ਨਾਮ ਨੂੰ ਆਪਣੇ ਆਤਮਾ ਵਾਸਤੇ ਭੋਜਨ ਬਣਾਇਆ, ਸਵਾਦਲਾ ਖਾਣਾ ਬਣਾਇਆ, ਉਸ ਦਾ ਹਿਰਦਾ ਠੰਡਾ ਠਾਰ ਰਹਿੰਦਾ, ਉਸ ਨੂੰ ਸ਼ਾਂਤੀ ਪ੍ਰਾਪਤ ਰਹਿੰਦੀ ਹੈ, ਬੜਾ ਆਨੰਦ ਉਹਦੇ ਅੰਦਰ ਬਣਿਆ ਰਹਿੰਦਾ ਹੈ। ਗੁਰਮੁਖਾਂ ਦੀ ਸੰਗਤ ਵਿੱਚ ਰਹਿ ਕੇ ਉਹਦੀ ਇੱਜ਼ਤ ਬਣੀ ਰਹਿੰਦੀ ਹੈ, ਕੋਈ ਪਾਪ ਉਹਦੇ ਨੇੜੇ ਨਹੀਂ ਢੁਕਦਾ।
ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਬਹੱਤਰਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਤ੍ਰਿਸ਼ਨਾਵਾਂ ਦੇ ਬਾਰੇ ਸਮਝਿਆ ਕਿ ਕਿੰਜ ਜਿਹੜਾ ਮਨੁੱਖ ਮਾਇਕ ਤ੍ਰਿਸ਼ਨਾਵਾਂ ਦੇ ਵਿੱਚ ਪੈ ਗਿਆ, ਭਾਵੇਂ ਉਹ ਜ਼ਮੀਨਾਂ ਜਾਇਦਾਦਾਂ ਦੀਆਂ ਹੋਵਣ, ਭਾਵੇਂ ਕਾਮ ਦੀਆਂ ਹੋਵਣ ਜਾਂ ਸਵਾਦਲੇ ਭੋਜਨਾਂ ਦੀਆਂ ਹੋਵਣ, ਕਿ ਉਹ ਤ੍ਰਿਸ਼ਨਾਵਾਂ ਫਿਰ ਕਦੇ ਮਿਟਦੀਆਂ ਨਹੀਂ। ਹੱਲ ਇੱਕ ਹੈ, ਪਰਮਾਤਮਾ ਦੇ ਨਾਮ ਦੇ ਵਿੱਚ ਜੁੜੀਏ। ਪਰਮਾਤਮਾ ਦੇ ਨਾਮ ਦੇ ਵਿੱਚ ਜੁੜਨ ਦੇ ਲਈ ਮਨ ਹਠ ਦੇ ਨਾਲ ਕੀਤੀਆਂ ਮਿਹਨਤਾਂ ਤੇ ਸੇਵਾ ਮਦਦ ਨਹੀਂ ਕਰਦੀਆਂ। ਪਰਮਾਤਮਾ ਦੇ ਨਾਮ ਦੇ ਵਿੱਚ ਜੁੜਨ ਦਾ ਕਾਰਜ ਅਚਨਚੇਤ ਹੀ ਹੁੰਦਾ ਜਦੋਂ ਪਰਮਾਤਮਾ ਸਾਡੇ ਤੇ ਮਿਹਰ ਕਰਦਾ, ਸਾਨੂੰ ਗੁਰੂ ਦੇ ਲੜ ਲਾਉਂਦਾ। ਸਾਡੀਆਂ ਲੋੜਾਂ ਦਾ ਫਿਕਰ ਉਸ ਪਰਮਾਤਮਾ ਨੂੰ ਹੈ, ਅਸੀਂ ਖੁਦ ਇਹ ਫਿਕਰ ਨਾ ਕਰੀਏ। ਇਹ ਮੰਨ ਕੇ ਚੱਲੀਏ ਕਿ ਜੋ ਵੀ ਉਸ ਪਰਮਾਤਮਾ ਨੇ ਸਾਨੂੰ ਬਖਸ਼ਿਆ ਹੋਇਆ, ਸਾਡੀਆਂ ਲੋੜਾਂ ਦੇ ਮੁਤਾਬਕ ਉਹ ਵਧੇਰੇ ਹੈ। ਉਮੀਦ ਕਰਦੇ ਹਾਂ ਇਹ ਸਿੱਖਿਆਵਾਂ ਤੁਹਾਡੇ ਹਿਰਦਿਆਂ ਤੇ ਜ਼ਰੂਰ ਅਸਰ ਕਰਨਗੀਆਂ। ਇਸੇ ਅਰਦਾਸ ਬੇਨਤੀ ਦੇ ਨਾਲ ਫਤਿਹ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।